ਵੀ ਆਪਣੇ ਨਾਲ ਹਰਿਆਣਾ ਹੈ, ਕੋਈ ਚੱਕਾ ਜਾਮ ਨਹੀਂ, ਕੋਈ ਪ੍ਰਦਰਸ਼ਨ ਨਹੀਂ, ਉੱਥੇ ਵੀ ਤਾਂ ਕਿਸਾਨ ਹੈਗੇ ਹੀ ਆ, ਆਪਣੇ ਹੀ ਐ ਕਿਉਂ? ਗੱਲ ਤਾਂ ਇੱਥੇ ਆ ਕੇ ਢੁਕਦੀ ਆ ਵੀ ਇਹੋ ਜਿਹਾ ਕੀ ਹਾਲਾਤ ਹੈ ਵੀ ਜਿਹੜਾ ਕੱਲਾ ਪੰਜਾਬ ਹੀ ਹੈ ਜਿੱਥੇ ਜਿਹਦਾ ਜੀ ਕਰਦਾ ਉਹੀ ਚੱਕਾ ਜਾਮ ਕਰ ਦਿੰਦਾ। ਮੰਨਦੇ ਆ ਕਿਉਂਕਿ ਕੱਲਾ ਪੰਜਾਬ ਹੈ ਜਿਹੜਾ ਵਿਕਾਸ ਪੱਖੋਂ ਪਛੜਦਾ ਹੀ ਜਾ ਰਿਹਾ। ਆਪਣੇ ਨਾਲ ਦੇਖ ਲਓ ਹਰਿਆਣਾ ਹੈ, ਆਪਣੇ ਨਾਲ ਹੀ ਰਾਜਸਥਾਨ ਹੈ, ਸਾਰੇ ਅੱਗੇ ਆ। ਆਪਣੇ ਇੱਥੇ ਧਰਮ ਦੇ ਨਾਂ ਤੇ ਕਿਸਾਨੀ ਏਜੰਡੇ, ਦੂਜੇ ਦਿਨ ਬੰਦ, ਚੱਕਾ ਜਾਮ, ਘਰੋਂ ਨਿਕਲੀਏ ਰਸਤੇ 'ਚ ਕਿੱਥੇ ਜਾਮ ਮਿਲੇ ਕੋਈ ਪਤਾ ਨਹੀਂ, ਜਿਹਦਾ ਜੀ ਕਰਦਾ ਦੜੀ ਵਿਛਾ ਕੇ ਬਹਿ ਜਾਂਦਾ। ਸੋ ਇਹਨਾਂ ਸਮੱਸਿਆਵਾਂ ਕਰਕੇ ਪੰਜਾਬ ਦਾ ਵੀ ਨੁਕਸਾਨ ਹੈ। ਸੋ ਦੇਖੋ, ਸਭ ਤੋਂ ਵੱਡੀਆਂ ਜਥੇਬੰਦੀਆਂ ਦੇ ਵਿੱਚ ਵੀ ਇਹ ਗੱਲਾਂ ਬੜੀਆਂ ਦੇਖਣ ਨੂੰ ਆਈਆਂ। ਕੱਲ੍ਹ ਉਗਰਾਹਾਂ ਗਰੁੱਪ ਦਾ ਜਿਹੜਾ ਮੁਖੀ ਆ, ਉਹਦੀਆਂ ਵੀ ਗੱਲਾਂ ਸਾਹਮਣੇ ਆਈਆਂ। ਉਹ ਵੀ ਕਹਿੰਦੇ ਆ ਵੀ ਅਸੀਂ ਮਹਾਂ ਪੰਚਾਇਤ ਸੱਦ ਰਹੇ ਹਾਂ, ਡੱਲੇਵਾਲ ਦੇ ਮਰਨ ਵਰਤ ਪ੍ਰਤੀ ਸਰਕਾਰਾਂ ਦੀਆਂ ਅੱਖਾਂ ਬੰਦ ਨੇ, ਪਰ ਉਹ ਵੀ ਇਹਨਾਂ 'ਚ ਸਾਥ ਨਹੀਂ ਦੇ ਰਹੇ। ਜਿਹੜਾ ਉਹ ਕਿਸਾਨ ਅੰਦੋਲਨ ਸੀ ਉਹ ਲੋਕਾਂ ਦਾ ਅੰਦੋਲਨ ਬਣ ਗਿਆ ਸੀ, ਕਿਉਂਕਿ ਪੂਰਾ ਪੰਜਾਬ ਨਹੀਂ, ਪੂਰਾ ਦੇਸ਼ ਨਹੀਂ, ਪੂਰੀ ਦੁਨੀਆ 'ਚ ਵਸਦੇ ਪੰਜਾਬੀ ਉਹ ਉਸ ਜਿਹੜਾ ਅੰਦੋਲਨ ਨੂੰ ਸਮਰਥਨ ਦੇ ਰਹੇ ਸੀ। ਪਰ ਹੁਣ ਮੇਰਾ ਖਿਆਲ ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਦੋ ਤਿੰਨ ਜਥੇਬੰਦੀਆਂ ਹੀ ਆ ਜਿਹੜੀਆਂ ਇਹ ਸੰਘਰਸ਼ ਕਰ ਰਹੀਆਂ, ਪਰ ਜਿਹੜੀਆਂ ਵੱਡੀਆਂ ਜਥੇਬੰਦੀਆਂ ਜਾਂ ਸੰਯੁਕਤ ਕਿਸਾਨ ਮੋਰਚਾ ਜਾਂ ਐਸ ਕੇ ਐਮ ਦੂਜਾ ਧੜਾ, ਉਹਨਾਂ ਦਾ ਮੇਰਾ ਖਿਆਲ ਇਹਨਾਂ ਨੂੰ ਸਮਰਥਨ ਨਹੀਂ ਹੈ। ਸੋ ਇਸ ਕਰਕੇ ਇਹਨਾਂ 'ਚ ਵੀ ਪਾਟੋ ਧਾੜ ਹੈ। ਜੇ ਇਸੇ ਕਰਕੇ ਹੀ ਤਾਂ ਮਸਲੇ ਨਹੀਂ ਹੱਲ ਹੁੰਦੇ, ਤੇ ਜੇ ਇਹੀ ਸਾਰੀਆਂ ਇਕੱਠੀਆਂ ਹੋ ਜਾਣ ਤਾਂ ਚਾਰ ਦਿਨਾਂ 'ਚ ਮਸਲੇ ਹੱਲ ਹੋ ਜਾਣ, ਕੁਛ ਤਾਂ ਹੱਲ ਹੋਵੇ। ਜੇ ਨਾ ਹੋਊਗਾ ਤਾਂ ਫਿਰ ਕਮ ਸੇ ਕਮ ਲੋਕ ਤਾਂ ਨਾਲ ਜੁੜਨਗੇ। ਇਸੇ ਕਰਕੇ ਆ ਅੱਜ ਤੁਸੀਂ ਵਪਾਰੀਆਂ ਦੀਆਂ ਕਈ ਵੀਡੀਓ ਦੇਖੀਆਂ ਹੋਣੀਆਂ। ਇੱਕ ਬਰਨਾਲੇ ਦਾ ਮੇਰਾ ਖਿਆਲ ਸ਼ਾਇਦ ਪ੍ਰਧਾਨ ਹੈ, ਉਹਨੇ ਬਹੁਤ ਹੀ ਰਫ ਲੈਂਗੁਏਜ ਯੂਜ਼ ਕਰਦੇ ਹੋਏ ਆਪਣੀ ਜਿਹੜੀ ਭੜਾਸ ਕੱਢੀ ਹੈ।
ਬਰਨਾਲਾ ਦੇ।
ਤਾਂ ਫਿਰ ਜੇ ਹੁਣ ਬਾਹਲਾ ਇਹ ਇਸੇ ਤਰ੍ਹਾਂ ਹੀ ਬੰਦ ਰਿਹਾ ਤਾਂ ਫਿਰ ਵਪਾਰੀ ਵੀ ਸੜਕਾਂ ਤੇ ਆ ਜਾਣਗੇ, ਉਹ ਅਗਲੇ ਵੀ ਭੁੱਖੇ ਮਰਦੇ ਕੀ ਕਰਨ।
ਇੰਡਸਟਰੀ ਦੀ ਗੱਲ ਕੀਤੀ ਜਾਵੇ ਤੇ ਬਹੁਤ ਸਾਰੀ ਇੰਡਸਟਰੀ ਆ, ਉਹ ਦੂਸਰੇ ਸੂਬਿਆਂ 'ਚ ਜਾ ਕੇ ਲੱਗ ਰਹੀ ਆ, ਪੰਜਾਬ 'ਚ ਇਸੇ ਧਰਨਿਆਂ ਕਾਰਨ ਕਹਿੰਦੇ ਲੱਗ ਨਹੀਂ।
ਵੀਰ ਜੀ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਆਪਣੇ ਨਾਲ ਮੈਨੂੰ ਜਦੋਂ ਆ ਕੇ ਇੱਥੇ ਪਤਾ ਲੱਗਿਆ, ਕਹਿੰਦੇ ਵੀ ਰੋਡਵੇਜ ਵੀ ਬੰਦ ਨੇ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਘਰੋਂ ਘਰੀ ਚੱਲਦੇ ਆ ਫਿਰ, ਹੋਰ ਕੀ ਆ।
ਹੂੰ। ਪਹਿਲਾਂ ਦੋ ਵਜੇ ਦਾ ਸੀ, ਹੁਣ ਚਾਰ ਵਜੇ ਤੱਕ ਕਰ ਦਿੱਤਾ ਗਿਆ।
ਕਿਉਂਕਿ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੀ ਕਿਸਾਨਾਂ ਦਾ ਚੱਕਾ ਜਾਮ ਹੈ, ਤਾਂ ਕਰਕੇ ਫਿਰ ਅੱਜ ਜਿਹੜਾ ਹੈ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਤਾਂ ਕਰਨਾ ਹੀ ਪਊਗਾ।
ਹੂੰ ਹੂੰ।
ਪਰ ਇਹ ਹੈ ਵੀ ਕਿਸਾਨੀ ਮਸਲੇ ਨੇ, ਕਿਸਾਨਾਂ ਦੇ ਮਸਲਿਆਂ ਨੂੰ ਦੇਖ ਕੇ ਜਿਹੜਾ ਹੈ ਕੇਂਦਰ ਤੇ ਪੰਜਾਬ ਸਰਕਾਰ ਜਿਹੜੀ ਚੁੱਪ ਬੈਠੀ ਹੈ ਉਹ ਬੜੀ ਘਾਤਕ ਹੈ।
ਹੂੰ।
ਉਹਨਾਂ ਨੂੰ ਚਾਹੀਦਾ ਵੀ ਇੱਕ ਬੰਦਾ ਤਿਲ ਤਿਲ ਮਰ ਰਿਹਾ, ਸੁਪਰੀਮ ਕੋਰਟ ਵੀ ਕਹਿ ਰਿਹਾ ਵੀ ਉਹਦੇ ਮਰਨ ਵਰਤ ਨੂੰ ਖੁਲਾਉਣ ਲਈ ਵੀ ਕੋਈ ਕੰਮ ਹੀ ਨਹੀਂ ਕਰ ਰਿਹਾ ਤੇ ਨਾ ਹੀ ਮਸਲਿਆਂ ਬਾਰੇ ਕੋਈ ਧਿਆਨ ਦੇ ਰਿਹਾ। ਕਮ ਸੇ ਕਮ ਇਹਨਾਂ ਦੀਆਂ ਮੰਗਾਂ ਦਾ ਹੱਲ ਕੀਤਾ ਜਾਵੇ, ਇਹਨਾਂ ਨੂੰ ਬਿਠਾ ਕੇ ਗੱਲ ਕਰ ਲੈਣ, ਜੋ ਜਾਇਜ਼ ਆ ਉਹ ਕਰ ਦੇਣ, ਨਹੀਂ ਆ ਤਾਂ ਸਾਫ਼ ਜਵਾਬ ਦੇ ਦੇਣ। ਕਿਉਂਕਿ ਇਕੱਲਾ ਪੰਜਾਬ ਹੈ ਜਿਹੜਾ ਵਿਕਾਸ ਪੱਖੋਂ ਪਛੜਦਾ ਹੀ ਜਾ ਰਿਹਾ। ਆਪਣੇ ਨਾਲ ਦੇਖ ਲਓ ਹਰਿਆਣਾ ਹੈ, ਆਪਣੇ ਨਾਲ ਹੀ ਰਾਜਸਥਾਨ ਹੈ, ਸਾਰੇ ਅੱਗੇ ਆ। ਆਪਣੇ ਇੱਥੇ ਧਰਮ ਦੇ ਨਾਂ ਤੇ ਕਿਸਾਨੀ ਏਜੰਡੇ, ਦੂਜੇ ਦਿਨ ਬੰਦ, ਚੱਕਾ ਜਾਮ, ਘਰੋਂ ਨਿਕਲੀਏ, ਰਸਤੇ 'ਚ ਕਿੱਥੇ ਜਾਮ ਮਿਲੇ ਕੋਈ ਪਤਾ ਨਹੀਂ, ਜਿਹਦਾ ਜੀ ਕਰਦਾ ਦੜੀ ਵਿਛਾ ਕੇ ਬਹਿ ਜਾਂਦਾ। ਸੋ ਇਹਨਾਂ ਸਮੱਸਿਆਵਾਂ ਕਰਕੇ ਪੰਜਾਬ ਦਾ ਵੀ ਨੁਕਸਾਨ ਹੈ। ਸੋ ਪੰਜਾਬ ਤੇ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੀਆਂ ਮੰਗਾਂ ਵੱਲ ਗੌਰ ਕਰੇ, ਇਹਨਾਂ ਦੇ ਜਿਹੜੇ ਮਸਲੇ ਆ ਹੱਲ ਕਰੇ ਤੇ ਜਿੰਨੇ ਵੀ ਸਰਕਾਰਾਂ ਨੇ ਵਾਅਦੇ ਕੀਤੇ ਉਹਨਾਂ ਨੂੰ ਪੂਰਾ ਕੀਤਾ ਜਾਵੇ, ਤਾਂ ਜੋ ਕੋਈ ਪਰੇਸ਼ਾਨ ਨਾ ਹੋਵੇ, ਨਾ ਹੀ ਕੋਈ ਚੱਕਾ ਜਾਮ ਕਰੇ।
ਵਰਮਾ ਜੀ, ਜਿਵੇਂ ਅਹ, ਕਿਸਾਨ ਪਹਿਲਾਂ ਸੰਘਰਸ਼ ਕੀਤਾ ਸੀ, ਸਾਰੀਆਂ ਕਿਸਾਨ ਯੂਨੀਅਨ ਇੱਕ ਪਲੇਟਫਾਰਮ ਤੇ ਸੀ, ਹੁਣ ਹੋ ਨਹੀਂ ਰਹੀਆਂ ਕਿਸਾਨ ਯੂਨੀਅਨ, ਇੱਕ ਦੂਜੇ ਦੇ ਵਿਰੋਧ 'ਚ ਬਿਆਨਬਾਜ਼ੀ ਕਰ ਰਹੀਆਂ, ਕਿਵੇਂ ਦੇਖਦੇ?
ਦੇਖੋ, ਸਭ ਤੋਂ ਵੱਡੀਆਂ ਜਥੇਬੰਦੀਆਂ ਦੇ ਵਿੱਚ ਵੀ ਇਹ ਗੱਲਾਂ ਬੜੀਆਂ ਦੇਖਣ ਨੂੰ ਆਈਆਂ। ਕੱਲ੍ਹ ਉਗਰਾਹਾਂ ਗਰੁੱਪ ਦਾ ਜਿਹੜਾ ਮੁਖੀ ਆ, ਉਹਦੀਆਂ ਵੀ ਗੱਲਾਂ ਸਾਹਮਣੇ ਆਈਆਂ। ਉਹ ਵੀ ਕਹਿੰਦੇ ਆ ਵੀ ਅਸੀਂ ਮਹਾਂ ਪੰਚਾਇਤ ਸੱਦ ਰਹੇ ਹਾਂ, ਡੱਲੇਵਾਲ ਦੇ ਮਰਨ ਵਰਤ ਪ੍ਰਤੀ ਸਰਕਾਰਾਂ ਦੀਆਂ ਅੱਖਾਂ ਬੰਦ ਨੇ, ਪਰ ਉਹ ਵੀ ਇਹਨਾਂ 'ਚ ਸਾਥ ਨਹੀਂ ਦੇ ਰਹੇ। ਜਿਹੜਾ ਉਹ ਕਿਸਾਨ ਅੰਦੋਲਨ ਸੀ, ਉਹ ਲੋਕਾਂ ਦਾ ਅੰਦੋਲਨ ਬਣ ਗਿਆ ਸੀ, ਕਿਉਂਕਿ ਪੂਰਾ ਪੰਜਾਬ ਨਹੀਂ, ਪੂਰਾ ਦੇਸ਼ ਨਹੀਂ, ਪੂਰੀ ਦੁਨੀਆ 'ਚ ਵਸਦੇ ਪੰਜਾਬੀ ਉਹ ਉਸ ਜਿਹੜਾ ਅੰਦੋਲਨ ਨੂੰ ਸਮਰਥਨ ਦੇ ਰਹੇ ਸੀ। ਪਰ ਹੁਣ ਮੇਰਾ ਖਿਆਲ ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਦੋ ਤਿੰਨ ਜਥੇਬੰਦੀਆਂ ਹੀ ਆ ਜਿਹੜੀਆਂ ਇਹ ਸੰਘਰਸ਼ ਕਰ ਰਹੀਆਂ, ਪਰ ਜਿਹੜੀਆਂ ਵੱਡੀਆਂ ਜਥੇਬੰਦੀਆਂ ਜਾਂ ਸੰਯੁਕਤ ਕਿਸਾਨ ਮੋਰਚਾ ਜਾਂ ਐਸ ਕੇ ਐਮ ਦੂਜਾ ਧੜਾ, ਉਹਨਾਂ ਦਾ ਮੇਰਾ ਖਿਆਲ ਇਹਨਾਂ ਨੂੰ ਸਮਰਥਨ ਨਹੀਂ ਹੈ। ਸੋ ਇਸ ਕਰਕੇ ਇਹਨਾਂ 'ਚ ਵੀ ਪਾਟੋ ਧਾੜ ਹੈ। ਜੇ ਇਸੇ ਕਰਕੇ ਹੀ ਤਾਂ ਮਸਲੇ ਨਹੀਂ ਹੱਲ ਹੁੰਦੇ, ਤੇ ਜੇ ਇਹੀ ਸਾਰੀਆਂ ਇਕੱਠੀਆਂ ਹੋ ਜਾਣ ਤਾਂ ਚਾਰ ਦਿਨਾਂ 'ਚ ਮਸਲੇ ਹੱਲ ਹੋ ਜਾਣ, ਕੁਛ ਤਾਂ ਹੱਲ ਹੋਵੇ। ਜੇ ਨਾ ਹੋਊਗਾ ਤਾਂ ਫਿਰ ਕਮ ਸੇ ਕਮ ਲੋਕ ਤਾਂ ਨਾਲ ਜੁੜਨਗੇ। ਇਸੇ ਕਰਕੇ ਆ ਅੱਜ ਤੁਸੀਂ ਵਪਾਰੀਆਂ ਦੀਆਂ ਕਈ ਵੀਡੀਓ ਦੇਖੀਆਂ ਹੋਣੀਆਂ। ਇੱਕ ਬਰਨਾਲੇ ਦਾ ਮੇਰਾ ਖਿਆਲ ਸ਼ਾਇਦ ਪ੍ਰਧਾਨ ਹੈ, ਉਹਨੇ ਬਹੁਤ ਹੀ ਰਫ ਲੈਂਗੁਏਜ ਯੂਜ਼ ਕਰਦੇ ਹੋਏ ਆਪਣੀ ਜਿਹੜੀ ਭੜਾਸ ਕੱਢੀ ਹੈ।
ਬਰਨਾਲਾ ਦੇ।
ਤਾਂ ਫਿਰ ਜੇ ਹੁਣ ਬਾਹਲਾ ਇਹ ਇਸੇ ਤਰ੍ਹਾਂ ਹੀ ਬੰਦ ਰਿਹਾ ਤਾਂ ਫਿਰ ਵਪਾਰੀ ਵੀ ਸੜਕਾਂ ਤੇ ਆ ਜਾਣਗੇ, ਉਹ ਅਗਲੇ ਵੀ ਭੁੱਖੇ ਮਰਦੇ ਕੀ ਕਰਨ।
ਇੰਡਸਟਰੀ ਦੀ ਗੱਲ ਕੀਤੀ ਜਾਵੇ ਤੇ ਬਹੁਤ ਸਾਰੀ ਇੰਡਸਟਰੀ ਆ ਉਹ ਦੂਸਰੇ ਸੂਬਿਆਂ 'ਚ ਜਾ ਕੇ ਲੱਗ ਰਹੀ ਆ, ਪੰਜਾਬ 'ਚ ਇਸੇ ਧਰਨਿਆਂ ਕਾਰਨ ਕਹਿੰਦੇ ਲੱਗ ਨਹੀਂ।
ਵੀਰ ਜੀ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਆਪਣੇ ਨਾਲ ਹਰਿਆਣਾ ਹੈ, ਕੋਈ ਚੱਕਾ ਜਾਮ ਨਹੀਂ, ਕੋਈ ਪ੍ਰਦਰਸ਼ਨ ਨਹੀਂ, ਉੱਥੇ ਵੀ ਤਾਂ ਕਿਸਾਨ ਹੈਗੇ ਹੀ ਆ, ਆਪਣੇ ਹੀ ਐਂ ਕਿਉਂ? ਗੱਲ ਤਾਂ ਇੱਥੇ ਆ ਕੇ ਢੁਕਦੀ ਆ ਵੀ ਇਹੋ ਜਿਹਾ ਕੀ ਹਾਲਾਤ ਹੈ ਵੀ ਜਿਹੜਾ ਕੱਲਾ ਪੰਜਾਬ ਹੀ ਹੈ ਜਿੱਥੇ ਜਿਹਦਾ ਜੀ ਕਰਦਾ ਉਹੀ ਚੱਕਾ ਜਾਮ ਕਰ ਦਿੰਦਾ। ਮੰਨਦੇ ਆ ਕਿਸਾਨਾਂ ਦੇ ਮਸਲੇ ਨੇ, ਪਰ ਉਹਨਾਂ ਨੂੰ ਜਿਹੜਾ ਇਹੋ ਜਿਹੇ ਚੱਕੇ ਜਾਮ ਕਰਨ ਨਾਲੋਂ ਕਿਉਂ ਨਹੀਂ ਐਮਪੀਆਂ ਦੀਆਂ ਕੋਠੀਆਂ ਅੱਗੇ ਬਹਿੰਦੇ, ਕਿਉਂ ਨਹੀਂ ਐਮ ਐਲ ਏ ਦੀਆਂ ਕੋਠੀਆਂ ਅੱਗੇ ਬਹਿੰਦੇ, ਕਿਉਂ ਨਹੀਂ ਮਿੰਨੀ ਜਿਹੜਾ ਸਕੱਤਰੇਤ ਨੇ ਉਹਨਾਂ ਦੇ ਅੱਗੇ ਬਹਿੰਦੇ, ਕਿਉਂ ਨਹੀਂ ਮੁੱਖ ਮੰਤਰੀ ਦੀ ਕੋਠੀ ਅੱਗੇ ਬਹਿੰਦੇ, ਕਿਉਂ ਨਹੀਂ ਪ੍ਰਧਾਨ ਮੰਤਰੀ ਦੀ ਕੋਠੀ ਅੱਗੇ ਕੋਈ ਬਹਿ ਜਾਂਦੇ? ਦਿੱਲੀ ਜਾਣਾ ਕਿਹੜਾ ਔਖਾ, ਦਸ ਦਸ ਪੰਜ ਪੰਜ ਕਿਸਾਨ ਜਾ ਕੇ ਉੱਥੇ ਇਕੱਠੇ ਹੋ ਜਾਣ, ਝੰਡੇ ਜੇਬ 'ਚ ਪਾਉਣ, ਇੱਥੇ ਕਿਹੜਾ ਕੋਈ ਬੱਸਾਂ ਜਾਂ ਗੱਡੀਆਂ 'ਚ ਕੋਈ ਤਲਾਸ਼ੀ ਲੈਂਦਾ।
ਇਹ ਤਾਂ ਇਹਨਾਂ ਦੀ ਤਾਂ ਸੋਚ ਇਹ ਹੁੰਦੀ ਆ ਵੀ ਝੰਡਾ ਦਿਖਾ ਕੇ ਆਪਾਂ ਮਤਲਬ ਕਿ ਜਿਹੜਾ ਅਹ,
ਠੀਕ ਹੈ, ਬਹੁਤ।
ਜ਼ਰੂਰੀ ਥੋੜ੍ਹਾ ਵੀ ਆਪਾਂ ਕਾਫਲੇ ਲੈ ਕੇ ਜਾਣੇ ਆ। ਠੀਕ ਆ ਬਈ।